ਭਗਤੀ ਸ਼ਕਤੀ ਦੇ ਦਾਤੇ, ਦੂਖ ਨਿਵਾਰਨ ਪਾਤਸ਼ਾਹ, ਗਿਆਨ ਦੇ ਸਾਗਰ, ਜੁਗੋ ਜੁਗ ਅਟਲ ਸਤਿਗੁਰੂ ਜਗਤ ਗੁਰੂ ਸਮਰੱਥ ਗੁਰੂ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੇ ਸਤਸੰਗੀ ਜਨੋ, ਆਪ ਜੀ ਸਤਿਗੁਰ ਜੀ ਦੇ ਮਹਿਮਾਮਈ ਬਚਨ ਸਰਵਣ ਕਰ ਰਹੇ ਹੋ, ਜੋ ਪਹਿਲੇ ਪਾਤਸ਼ਾਹ ਸਿੱਖ ਧਰਮ ਦੇ ਬਾਨੀ ਜਾਹਰ ਪੀਰ ਜਗਤ ਪੀਰ ਗੁਰੂ ਬਾਬਾ ਨਾਨਕ ਜੀ ਦੇ ਬਚਨ ਸਰਵਣ ਕਰ ਰਹੇ ਹੋ। ਸਤਿਗੁਰ ਜੀ ਇਸ ਸ਼ਬਦ ਰਾਹੀਂ ਸਾਨੂੰ ਜੋ ਬਖਸ਼ਿਸ਼ਾਂ ਕਰ ਰਹੇ ਨੇ, ਪਾਤਸ਼ਾਹ ਕਹਿੰਦੇ ਨੇ ਇੱਕ ਕਰਨਹਾਰ ਕਰਤਾਰ ਲਫ਼ਜ਼ ਵਰਤਿਆ ਪਾਤਸ਼ਾਹ ਨੇ, ਉਸ ਦਾ ਨਾਮ ਬੋਲੀ ਜਾਓ, ਜਪੀ ਜਾਓ, ਜਪੀ ਜਾਓ, ਜਪੀ ਜਾਓ, ਬੋਲੋ ਸਤਨਾਮ ਕਰਤਾਰ। ਉਹੀ ਸੱਚ ਹੈ, ਹੋਰ ਕੁਝ ਸੱਚ ਨਹੀਂ ਹੈ। ਹੋਰ ਸਭ ਕੁਝ ਉਹਦਾ ਬਣਾਇਆ ਹੋਇਆ ਹੈ, ਕਿਰਤ ਹੈ, ਉਹ ਅਕਿਰਤਾ ਹੈ, ਅਕਿਰਤਾ ਕਿਰਤ ਹੈ, ਅੰਮ੍ਰਿਤਾ ਅੰਮ੍ਰਿਤ ਹੈ। ਉਸ ਕਰਤੇ ਨੂੰ ਸਲਾਹ, ਮਨ ਮੇਰੇ ਕਰਤੇ ਨੂੰ ਸਾਲਾਹ, ਉਸ ਨੂੰ ਬੋਲ। ਬਸ ਜੇ ਤੂੰ ਇਹ ਕੰਮ ਕਰ ਗਿਆ, ਫਿਰ ਤੈਨੂੰ ਬਾਰ-ਬਾਰ ਇਹਨਾਂ ਦੁੱਖਾਂ ਵਿੱਚ ਨਹੀਂ ਆਉਣਾ ਪਏਗਾ, ਫਿਰ ਤੈਨੂੰ ਅਵਸਥਾ ਮਿਲ ਜਾਏਗੀ ਸਹਿਜ ਦੀ, ਫਿਰ ਤੈਨੂੰ ਗੁਰੂ ਮਿਲ ਜਾਏਗਾ, ਫਿਰ ਤੈਨੂੰ ਪਰਮੇਸ਼ਰ ਮਿਲ ਜਾਏਗਾ, ਫਿਰ ਤੈਨੂੰ ਉਹ ਗਲ ਨਾਲ ਲਾ ਲਏਗਾ, ਫਿਰ ਤੈਨੂੰ ਰਜ਼ਾ ਵਿੱਚ ਤੁਰਨਾ ਆ ਜਾਏਗਾ, ਹਰ ਵਕਤ ਆਨੰਦ ਆਵੇਗਾ। ਫਿਰ ਤੂੰ ਉਸ ਤੀਰਥ ਤੇ ਪਹੁੰਚ ਜਾਏਗਾ ਜਿੱਥੇ ਹਮੇਸ਼ਾ ਹੀ ਇਸ਼ਨਾਨ ਹੋਈ ਜਾਂਦਾ ਹੈ, ਉੱਥੇ ਹਮੇਸ਼ਾ ਹੀ ਇਸ਼ਨਾਨ ਹੈ, ਹਮੇਸ਼ਾ ਹੀ ਗਿਆਨ ਦਾ ਇਸ਼ਨਾਨ, ਨਾਮ ਦਾ ਇਸ਼ਨਾਨ। ਤੇ ਇਸ਼ਨਾਨ ਕੌਣ ਕਰਦਾ ਹੈ? ਮਨ। ਮਨ ਮੱਜਨ ਕਰਦਾ ਹੈ। ਮਨ ਮੱਜਨ ਕਰੈ ਤਿਥਾਹੀ, ਅੰਮ੍ਰਿਤ ਨੀਰ ਗਿਆਨ ਮਨ ਮੱਜਨ, 68 ਤੀਰਥ ਸੰਗ ਗਏ। ਹਰ ਵਕਤ ਨਿਰਮਲਤਾ, ਕਦੇ ਮੈਲ ਨਹੀਂ ਹੁੰਦੀ ਉੱਥੇ। ਸੋ ਪਾਤਸ਼ਾਹ ਇਹ ਬਖਸ਼ਿਸ਼ ਕਰ ਰਹੇ ਨੇ, ਆਓ ਸਰਵਣ ਕਰਨ ਦਾ ਯਤਨ ਕਰੀਏ ਜੀ।
ਸਤਨਾਮ ਵਾਹਿਗੁਰੂ ਜੀ। ਦਿਸਟ ਵਿਕਾਰੀ ਬੰਧਨ ਬਾਂਧੈ, ਹਉ ਤਿਸ ਕੈ ਬਲ ਜਾਈ। ਪਾਪ ਪੁੰਨ ਕੀ ਸਾਰ ਨ ਜਾਣੈ, ਭੁੱਲਾ ਫਿਰੈ ਅਜਾਈ। ਸਤਿਗੁਰੂ ਜੀ ਬਖਸ਼ਿਸ਼ ਕਰ ਰਹੇ ਨੇ। ਦਿਸ਼ਟ ਵਿਕਾਰੀ ਬੰਧਨ ਬੰਧ। ਦ੍ਰਿਸ਼ਟ ਆਮ ਤੌਰ ਤੇ ਦ੍ਰਿਸ਼ਟ ਹੁੰਦਾ, ਇੱਥੇ ਦਿਸ਼ਟ ਹੈ ਦੇਖਣਾ, ਵਿਕਾਰਾਂ ਨੂੰ ਦੇਖਣਾ। ਇਸ ਤੋਂ ਮਨੁੱਖ ਆਪਣੀ ਨਿਗਾਹ ਨੂੰ ਰੋਕ ਲੇ। ਹੁਣ ਇਹਦਾ ਭਾਵ ਇਹ ਨਹੀਂ ਕਿ ਦੇਖਣਾ ਕੁਝ ਨਹੀਂ, ਦੇਖਦਿਆਂ ਹੋਇਆਂ ਵੀ ਵਿਕਾਰ ਨਹੀਂ ਦੇਖਣਾ। ਦਿਸ਼ਟ ਵਿਕਾਰੀ, ਵਿਕਾਰ ਦੀ ਦ੍ਰਿਸ਼ਟੀ ਨਾਲ ਨਹੀਂ ਦੇਖਣਾ। ਪਰ ਤੇਰਿਆ ਰੂਪ ਨਾ ਪੇਖੈ ਨੇਤਰ। ਹੁਣ ਰੂਪ ਤਾਂ ਦੇਖਣਾ ਹੈ, ਪਰ ਵਾਸ਼ਨਾ ਦੀ ਨਿਗਾਹ ਨਾਲ ਨਹੀਂ। ਦੇਖ ਪਰਾਈਆਂ ਚੰਗੀਆਂ, ਮਾਵਾਂ ਧੀਆਂ ਭੈਣਾਂ ਜਾਣੈ। ਜਾਣੈ ਕਹਿਣਾ ਨਹੀਂ, ਕਹਿਣ ਨੂੰ ਤਾਂ ਕਹਿ ਦਿੰਦਾ ਹੈ ਧੀ ਭੈਣ ਨਹੀਂ, ਜਾਣਨਾ ਹੋਰ ਜਿਵੇਂ ਆਪਣੀ ਭੈਣ ਨੂੰ ਜਾਣਦਾ ਹੈ। ਦਿਸ਼ਟ ਵਿਕਾਰੀ ਸ਼ੁਰੂ ਕਿੱਥੋਂ ਹੋਵੇਗਾ ਕਰਤਾਰ ਨੂੰ ਬੋਲਣਾ? ਇਹ ਸ਼ੁਰੂ ਤਾਂ ਹੀ ਹੋਣਾ ਜੇ ਦ੍ਰਿਸ਼ਟ ਨਹੀਂ ਹੈ। ਦਿਸ਼ਟ ਵਿਕਾਰੀ ਨਾਲ ਦੁਰਮਤ ਵੀ ਆ ਜਾਏਗੀ। ਹੋਰ ਪਤਾ ਨਹੀਂ ਇੱਕ ਵਿਕਾਰ ਨਾਲ ਕਿਤਨੇ ਆ ਜਾਂਦੇ ਨੇ, ਇਹਦੀ ਬੜੀ ਤਗੜੀ ਫੌਜ ਹੈ, ਇੱਕ ਨਾਲ ਬਹੁਤੇ ਆ ਜਾਂਦੇ ਨੇ। ਦਿਸ਼ਟ ਵਿਕਾਰੀ ਦੁਰਮਤ ਭਾਗੀ ਐਸਾ ਬ੍ਰਹਮ ਗਿਆਨ। ਇਹ ਸਾਰੇ ਇਕੱਠੇ ਹੋ ਕੇ ਆ ਜਾਂਦੇ ਨੇ। ਜਦੋਂ ਦ੍ਰਿਸ਼ਟ ਵਿਕਾਰੀ ਚਲੀ ਗਈ, ਪੰਚ ਤਸਕਰ ਧਾਵਤ ਰਾਖੇ ਚੁੱਕਾ ਮਨ ਅਭਿਮਾਨ। ਕਿਤਨੀ ਚੀਜ਼ਾਂ ਚਲੀ ਗਈਆਂ ਨੇ। ਏਕ ਮਰਨ ਤੇ ਦੋ ਮੂਏ, ਦੋ ਮਰਨ ਤੇ ਚਾਰ, ਚਾਰ ਮਰਨ ਤੇ ਛੇ ਮੂਏ, ਚਾਰ ਪੁਰਖ ਦੋਇ ਨਾਰ। ਕਬੀਰ ਸਾਹਿਬ ਇੱਕ ਸ਼ਲੋਕ ਦੇ ਅੰਦਰ ਇੱਕ ਇੱਕ ਚੀਜ਼ ਨਾਲ ਕਿੰਨੀ ਚੀਜ਼ਾਂ ਆ ਜਾਂਦੀਆਂ ਨੇ, ਇੱਕ ਇੱਕ ਚੀਜ਼ ਨਾਲ ਕਿੰਨੀਆਂ ਚਲੀਆਂ ਜਾਂਦੀਆਂ ਨੇ। ਗੁਰਮਤਿ ਵਿੱਚ ਆਹ ਚੀਜ਼, ਇਹ ਐਵੇਂ ਥੋੜਾ ਲਿਖ ਕੇ ਦਿੱਤਾ ਸਾਨੂੰ ਏਡਾ ਵੱਡਾ। ਸੋ ਪਾਤਸ਼ਾਹ ਕਹਿੰਦੇ ਭਾਈ ਪਹਿਲਾਂ ਦਿਸ਼ਟ ਵਿਕਾਰੀ ਬੰਧਨ ਬੰਧ ਹੈ, ਆਪਣੀ ਦ੍ਰਿਸ਼ਟੀ ਨੂੰ ਵਿਕਾਰਾਂ ਵੱਲੋਂ, ਇਹਦੇ ਬਹੁਤ ਪੱਖ ਨੇ, ਇਕੱਲਾ ਇਸਤਰੀ ਤੇ ਨਹੀਂ ਹੈ। ਵਿਕਾਰ ਦੀ ਦ੍ਰਿਸ਼ਟੀ, ਈਰਖਾ ਦੀ ਦ੍ਰਿਸ਼ਟੀ ਵੀ ਹੁੰਦੀ ਹੈ ਇੱਕ।
ਕਿਸੇ ਗੁਆਂਢੀ ਨੇ ਬਹੁਤ ਵਧੀਆ ਘਰ ਪਾ ਲਿਆ, ਗੱਡੀ ਲਿਆਇਆ, ਕੁਝ ਹੋਰ ਕਰ ਲਿਆ, ਈਰਖਾ ਵਿੱਚ ਸਾਡੀ ਦ੍ਰਿਸ਼ਟੀ ਦੇਖ ਦੇਖ ਕੇ ਸੜਦੀ ਹੈ। ਬੇਸ਼ੱਕ ਦੀ ਕਹੀ ਜਾਓ ਵਧਾਈਆਂ ਤੁਹਾਨੂੰ ਵਧਾਈਆਂ, ਹੱਸ ਕੇ ਮੂੰਹ ਤੋਂ ਹੱਸੀ ਜਾਏ ਬੋਲੀ ਜਾਏ, ਨਹੀਂ, ਉਹ ਅੰਦਰੋਂ ਕੀ ਹੁੰਦਾ ਹੈ, ਉਹਦਾ ਕੈਮਰਾ ਸਾਡੇ ਅੰਦਰ ਨੂੰ ਦੇਖਦਾ ਹੈ ਸਾਧ ਸੰਗਤ ਜੀ। ਹਾਲਾਂਕਿ ਮੂੰਹ ਤੋਂ ਬੋਲਿਆ ਹੋਇਆ ਕੌੜਾ ਸ਼ਾਇਦ ਇਤਨਾ ਨਾ ਵੀ ਹੋ, ਜੇ ਅੰਦਰ ਅਵਸਥਾ ਤੇਰੀ ਚੰਗੀ ਹੋਵੇ, ਹਾਲਾਂਕਿ ਬਾਹਰੋਂ ਵੀ ਚੰਗਾ ਬੋਲ। ਸਤਿਗੁਰੂ ਜੀ ਕਹਿੰਦੇ ਨੇ ਦਿਸਟਿ ਬਿਕਾਰੀ ਬੰਧਨ ਬਾਂਧੈ, ਇਹਨੂੰ ਰੋਕ ਲੈ, ਬੰਧ ਦਵੇ, ਇਹਨੂੰ ਰੋਕ ਲੈ। ਜੇ ਤੂੰ ਜਿਹੜਾ ਵੀ ਰੋਕ ਲੈਂਦਾ ਹੈ, ਕੋਈ ਰੋਕ ਲੈ ਐਸਾ ਹੋਵੇ, ਹਉ ਤਿਸ ਕੈ ਬਲ ਜਾਈ। ਕਹਿੰਦੇ ਮੈਂ ਉਸ ਤੋਂ ਕੁਰਬਾਨ ਜਾਵਾਂ। ਗੁਰੂ ਨਾਨਕ ਦੇਵ ਜੀ ਕਹਿ ਰਹੇ ਨੇ, ਕਿੱਡੀ ਵੱਡੀ ਇੱਕੋ ਗੱਲ, ਕਿਉਂਕਿ ਵਿਦਵਾਨ ਕਹਿੰਦੇ ਨੇ 80-85% ਵਿਕਾਰ ਧਿਆਨ ਇਹਦਾ ਹਿੱਲਦਾ ਹੈ ਅੱਖਾਂ ਦੁਆਰਾ ਹਿੱਲਦਾ ਹੈ। ਇੱਕ ਇੰਦਰਾ ਸਾਡਾ 80% ਘੱਟੋ ਘੱਟੀ ਸਾਨੂੰ ਬਾਹਰ ਲਿਜਾਂਦਾ ਹੈ, ਅੰਦਰ ਨਹੀਂ। ਇਸੇ ਕਰਕੇ ਕਬੀਰ ਨੇ ਕਿਹਾ, ਮੂੰਦ ਲਿਏ ਦਰਵਾਜੇ ਬਾਜੀਅਲੇ ਅਨਹਦ ਬਾਜੇ। ਜਦੋਂ ਮੈਂ ਇਹਨਾਂ ਨੂੰ ਰੋਕ ਲਿਆ ਆਪਣੇ ਦਰਵਾਜ਼ਿਆਂ ਨੂੰ, ਆਜ ਮਿਲਾਵਾ ਸ਼ੇਖ ਫਰੀਦ ਟਾਕ ਮਿਕੁੰਜੜੀਆਂ ਮਨੋ ਮਚੰਦੜੀਆਂ। ਹੁਣ ਹੀ ਮਿਲਾਵਾ ਹੈ ਤੇਰਾ ਰੱਬ ਨਾਲ, ਆਜ ਮਿਲਾਵਾ। ਜੇ ਤੂੰ ਇੰਦਰੀਆਂ ਨੂੰ ਰੋਕ ਲਏ, ਇਹਦਾ ਇਹ ਭਾਵ ਵੀ ਨਹੀਂ ਅਸੀਂ ਕਿਤੇ ਸੰਸਾਰ ਤੋਂ ਪਾਸੇ ਹੋ ਜਾਣਾ, ਨਹੀਂ, ਵਿੱਚ ਹੀ। ਇਹੀ ਤਾਂ ਲੈਬੋਰਟਰੀ ਹੈ ਟੈਸਟ ਕਰਨ ਦੀ ਨੂੰ ਵੀ ਕਿੰਨਾ ਕੁ ਛੁੜਿਆ। ਕਾਮ ਨਾ ਛੁਟਕਿਓ, ਕ੍ਰੋਧ ਨਾ ਛੁਟਕਿਓ, ਲੋਭ ਨਾ ਛੁਟਕਿਓ ਦੇਵਾ। ਇਹ ਕਿੰਨਾ ਕੁ ਘਟਿਆ ਹੈ। ਸਾਰੀ ਉਮਰ ਹੋ ਗਈ ਗੁਰਦੁਆਰੇ ਆਉਂਦਿਆਂ ਨੂੰ, ਈਰਖਾ ਘਟੀ ਹੈ, ਨਿੰਦਿਆ ਘਟੀ ਹੈ। ਹਾਂ, ਸਾਹਮਣੇ ਹੱਥ ਜੋੜੀ ਜਾਂਦਾ ਹੈ, ਬਾਅਦ ਵਿੱਚ ਕੀ ਹੁੰਦਾ ਤੇਰਾ, ਕਿ ਉਹ ਉੱਥੇ ਹੈ ਨਹੀਂ, ਦੇਖ ਨਹੀਂ ਰਿਹਾ ਸਾਨੂੰ। ਸੋ ਕਹਿ ਸਾਹਮਣੇ ਤੂੰ ਜਿਹੜੀ ਗੱਲ ਹੈ, ਸੂਰਮਾ ਹੈ ਨਾ, ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ। ਕਹਿੰਦੇ ਮੈਂ ਉਸ ਤੋਂ ਕੁਰਬਾਨ ਜਾਵਾਂ ਜਿਹੜਾ ਆਪਣੀ ਦ੍ਰਿਸ਼ਟੀ ਨੂੰ ਰੋਕ ਲਏ, ਉਸ ਤੋਂ ਕੁਰਬਾਨ ਜਾਵਾਂ ਮੈਂ। ਪਾਪ ਪੁੰਨ ਕੀ ਸਾਰ ਨਾ ਜਾਣੈ, ਭੁੱਲਾ ਫਿਰੈ ਅਜਾਈ। ਹੁਣ ਵਿਕਾਰੀ ਦ੍ਰਿਸ਼ਟੀ ਦੇਖ ਕੇ ਤੇਰੇ ਅੰਦਰ ਵਿਕਾਰ ਆਏਗਾ, ਪਾਪ ਹੋ ਗਿਆ ਤੇਥੋਂ। ਤੈਨੂੰ ਇਹੀ ਨਹੀਂ ਸਮਝ ਆ ਰਹੀ ਪੁੰਨ ਕੀ ਹੈ, ਪਾਪ ਕੀ ਹੈ। ਪੁੰਨੀ ਪਾਪੀ ਆਖਣ ਨਾਹੀ, ਪਾਪ ਤੇ ਪੁੰਨ ਕਹਿਣ ਮਾਤਰ ਨਹੀਂ ਹੈ। ਕਰ ਕਰ ਕਰਨਾ ਅੱਖਾਂ ਦੁਆਰਾ ਸਭ ਤੋਂ ਜ਼ਿਆਦਾ ਕਰਦਾ ਹੈ। ਕਰ ਕਰ ਕਰਨਾ ਲਿਖ ਲੈ ਜਾ, ਲਿਖਿਆ ਜਾ ਰਿਹਾ ਹੈ, ਲਿਖਿਆ ਜਾ ਰਿਹਾ, ਉਹ ਅੰਤਸ਼ਕਰਨ ਤੇ ਲਿਖਿਆ ਜਾ ਰਿਹਾ, ਮੇਟ ਨਹੀਂ ਸਕਦਾ ਉਹਨੂੰ ਕੋਈ।
ਕੋਈ ਚੀਜ਼ ਨਹੀਂ ਮੇਟਦੀ, ਸਿਰਫ ਤੇ ਇੱਕ ਪਿਆਰ ਪਰਮਾਤਮਾ ਦੇ ਨਾਲ ਪੈ ਜਾਏ, ਉਹ ਧੋਪੈ ਨਾਮੈ ਕੈ ਰੰਗ, ਹੋਰ ਕੋਈ ਤਰੀਕਾ ਹੀ ਨਹੀਂ। ਪਰਮਾਤਮਾ ਨਾਲ ਪਿਆਰ ਲੱਗ ਜਾਏ ਤੇਰਾ, ਉਹਦੇ ਨਾਮ ਨਾਲ ਪਿਆਰ ਲੱਗ ਜਾਏ, ਫਿਰ ਤਾਂ ਧੋ ਸਕਦਾ ਹੈ। ਪਰ ਫਿਰ ਪਹਿਲਾਂ ਪਿਆਰ ਤੋੜਨਾ ਪਏਗਾ ਨਾ, ਜਿੱਥੇ ਲੱਗਿਆ ਹੋਇਆ ਤਾਂ ਲੱਗੇਗਾ ਉਹਦੇ ਨਾਲ। ਲੋਕ ਕੁਟੰਬ ਸਭ ਹੂੰ ਤੇ ਤੋਰੈ, ਤਾਂ ਹੋਵੇਗਾ ਨਾ। ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਤੋਰੀ, ਤਾਂ ਹੈ ਨਾ। ਪਾਪ ਪੁੰਨ ਕੀ ਸਾਰ ਨਾ ਜਾਣੈ, ਪਤਾ ਹੀ ਨਹੀਂ ਵੀ ਪਾਪ ਹੋ ਰਿਹਾ ਕਿ ਪੁੰਨ ਹੋ ਰਿਹਾ। ਕਿਉਂਕਿ ਜਦੋਂ ਗੁਰੂ ਜੀਵਨ ਵਿੱਚ ਨਹੀਂ ਹੈ, ਸਾਧ ਸੰਗਤ ਜੀ, ਪਾਪੇ ਪਾਪ ਹੋਏਗਾ, ਪੁੰਨ ਤਾਂ ਹੁੰਦਾ ਹੀ ਕੋਈ ਨਹੀਂ। ਕਿਉਂਕਿ ਕਲ ਮੈਂ ਇਹੋ ਪੁੰਨ ਗੁਣ ਗੋਬਿੰਦ ਗਾਹੇ, ਪਰਮਾਤਮਾ ਦੇ ਗੁਣ ਗਾ ਰਿਹਾ ਨਾ, ਸਿਮਰਨ ਕਰ ਰਿਹਾ, ਫਿਰ ਤਾਂ ਪੁੰਨੇ ਪੁੰਨ, ਪਾਪ ਪੁੰਨ ਕੀ ਸਾਰ ਨਾ ਜਾਣੈ। ਵਰਨਾ ਜਰਾ ਕੁਝ ਵੀ ਸਾਡੇ ਮਨ ਵਿੱਚ ਆਇਆ, ਮਤ ਨੂੰ ਮੈਲੀ ਕਰਦਾ ਹੈ, ਵਿਚਾਰ ਗਲਤ ਆ ਰਿਹਾ, ਆਚਾਰ ਗਲਤ ਚੱਲ ਰਿਹਾ, ਦ੍ਰਿਸ਼ਟੀ ਗਲਤ ਚੱਲ ਰਹੀ ਹੈ, ਬੋਲ ਗਲਤ ਚੱਲ ਰਿਹਾ। ਧਰਮਖੰਡ ਕੀ ਚੀਜ਼ ਆਹੀ ਤਾਂ ਹੈ। ਧਰਮਖੰਡ ਕਿੱਥੋਂ ਸ਼ੁਰੂ ਹੁੰਦਾ? ਰਾਤੀ ਰੁੱਤੀ ਥਿੱਤੀ ਵਾਰ, ਇੱਥੋਂ ਹੈ। ਜਿਵੇਂ ਰਾਤ ਹੈ, ਜਿਵੇਂ ਰੁੱਤ ਹੈ। ਹੁਣ ਠੰਡ ਵਿੱਚ ਗਰਮੀ ਹੁੰਦੀ ਹੈ, ਗਰਮੀ ਵਿੱਚ ਠੰਡ ਹੁੰਦੀ ਹੈ ਕਦੇ, ਰਾਤ ਵਿੱਚ ਦਿਨ ਹੁੰਦਾ ਹੈ ਕਦੇ, ਦਿਨ ਵਿੱਚ ਰਾਤ ਹੁੰਦੀ ਹੈ ਕਦੇ। ਨਿਯਮ ਧਰਮ ਸ਼ੁਰੂ ਇੱਥੇ ਹੁੰਦਾ ਹੈ ਨਾ। ਖੈਰ, ਬੜੀਆਂ ਡੂੰਘੀਆਂ ਗੱਲਾਂ ਨੇ, ਗੁਰੂ ਕਿਰਪਾ ਕਰੇ ਸਾਨੂੰ ਪਕੜ ਆਵੇ, ਤਾਂ ਇਹ ਗੁਰੂ ਦੀ ਗੱਲ ਪਕੜ ਆਵੇ। ਉਹ ਤਾਂ ਹੀ ਤਾਂ ਕਿਹਾ ਵੀ ਪੜਿਆ ਨਹੀਂ ਭੇਦ ਬੁੱਝਿਆ ਪਾਵਣਾ, ਬੁੱਝਣਾ ਹੈ ਨਾ, ਬੁੱਝ ਕੇ ਗੱਲ ਬਣੇਗੀ, ਸਮਝ ਕੇ ਗੱਲ ਬਣੇਗੀ। ਸੋ ਪਾਤਸ਼ਾਹ ਕਹਿੰਦੇ ਨੇ ਭਾਈ ਭੁੱਲਾ ਫਿਰੈ ਅਜਾਈ, ਐਵੇਂ ਹੀ ਭੁੱਲਿਆ ਹੋਇਆ ਫਿਰ ਰਿਹਾ ਵੀ ਮੈਂ ਤਾਂ ਜੀ ਕੁਝ ਕਰਿਆ ਨਹੀਂ, ਅਸੀਂ ਤਾਂ ਕਿਸੇ ਦਾ ਬੁਰਾ ਵੀ ਨਹੀਂ ਕਰਦੇ। ਸਮਝ ਨਹੀਂ ਆ ਰਹੀ ਤੂੰ ਕੀ ਕਰ ਰਿਹਾ, ਕੀ ਲਿਖਿਆ ਜਾ ਰਿਹਾ ਤੇਰੇ ਅੰਤਸ਼ਕਰਨ ਨੂੰ ਦੇਖ ਕਦੇ ਉਲਟ ਕੇ ਕੀ ਕੀ ਕਰ ਰਿਹਾ। ਇਸ ਦੀ ਪਹਿਰੇਦਾਰ ਕਰ, ਦਿਲ ਦਰਵਾਨੀ ਜੋ ਕਰੈ, ਦਿਲ ਦੀ ਪਹਿਰੇਦਾਰੀ, ਅੰਦਰ ਦੀ ਪਹਿਰੇਦਾਰੀ। ਬੋਲੋ ਸੱਚ ਨਾਮ ਕਰਤਾਰ, ਫੁਨ ਬਹੁੜ ਨ ਆਵਨ ਵਾਰ। ਇਹ ਰਹਾਉ ਦੇ ਬਚਨ ਹਨ। ਕੀ ਕਰਨਾ, ਇਲਾਜ ਕੀ ਹੈ? ਸਿਰਫ ਤੇ ਇੱਕੋ ਹੀ ਹੈ, ਬਸ ਉਸ ਕਰਤਾਰ ਨੂੰ ਬੋਲਣਾ। ਆਪ ਜੀ ਸਤਸੰਗੀ ਹੋ, ਸਤਸੰਗੀ ਕੁਹਾਂਦੇ ਹੋ ਤੁਸੀਂ। ਸਤਸੰਗੀ ਦਾ ਕੀ ਕੰਮ ਹੁੰਦਾ ਹੈ ਇਹ ਦੇਖਣਾ ਹੈ। ਸੱਤ ਦੇ ਸੰਗ ਵਿੱਚ ਮੈਂ ਹਾਂ, ਕਹਿੰਦੇ ਸਾਨੂੰ ਸਤਸੰਗੀ ਹਾਂ, ਜੇ ਹੋਈਏ ਕੂੜ ਸੰਗੀ ਕੁੜਿਆਰ ਹੋਈਏ ਜੇ।
ਬੋਲੋ ਸਚ ਨਾਮ ਕਰਤਾਰ, ਇੱਕ ਹੀ ਨਾਮ ਨੂੰ ਬੋਲਣਾ ਇਹ ਸਤਸੰਗਤ ਹੈ। ਸੱਤ ਕੀ ਹੈ? ਪਰਮਾਤਮਾ, ਉਹਨੂੰ ਬੋਲਣਾ। ਸੱਤ ਦਾ ਸੰਗੀ ਤਾਂ ਬਣੇਗਾ। ਜੇ ਹੁਣ ਦਿਨ ਵਿੱਚ ਕਿਤਨਾ ਕੁ ਬੋਲਦੀ ਹੈ ਸਾਡੀ ਰਸਨਾ, ਕਿੰਨਾ ਕੁ ਤੁਸੀਂ ਬਾਣੀ ਬੋਲਦੇ ਹੋ, ਕਿੰਨਾ ਕੁ ਨਾਮ ਬੋਲਦੇ ਹੋ, ਕਿਤਨੇ ਕੁ ਗੁਣ ਗਾਉਂਦੇ ਹੋ ਇਸ ਰਸਨਾ ਨਾਲ। ਕਰਦੀ ਕੀ ਹੈ? ਐ ਰਸਨਾ ਤੂੰ ਅਨ ਦਿਨ ਅਨ ਰਸ ਰਾਚ ਰਹੀ, ਤੇਰੀ ਪਿਆਸ ਨਾ ਜਾਏ। ਹੈ ਕਾਹਦੇ ਲਈ ਸੀ? ਕੀਰਤ ਪ੍ਰਭ ਕੀ ਗਾਓ ਮੇਰੀ ਰਸਨਾ, ਬੋਲੋ ਸਚ ਨਾਮ ਕਰਤਾਰ। ਇਹ ਸਿਰਫ ਉਹਦੀ ਕੀਰਤ ਕਰਨ ਲਈ ਸੀ, ਪਰ ਇਹ ਅੰਨ ਰਸ ਰਾਚ ਰਹੀ, ਬੋਲਣ ਦਾ ਵੀ ਰਸ ਅੰਨ ਰਸ, ਖਾਣ ਦਾ ਵੀ ਅੰਨ ਰਸ, ਸਾਰੇ ਅੰਨ ਰਸਾਂ ਵਿੱਚ ਗੁਰੂ ਸਾਹਿਬ ਜੋ ਕਹਿ ਰਹੇ ਨੇ, ਬੋਲੋ ਸਚ ਨਾਮ ਕਰਤਾਰ। ਸਿਰਫ ਕਰਤਾਰ ਹੀ ਸੱਚ ਹੈ, ਕਰਤਾਰ ਹੀ ਸੱਤ ਹੈ, ਕਰਤਾਰ ਹੀ ਰਹਿਣ ਵਾਲਾ ਹੈ, ਕਰਤਾਰ ਹੀ ਕਰਨ ਵਾਲਾ ਹੈ। ਉਹਨੂੰ ਬੋਲੀ ਜਾਓ, ਉਹਨੂੰ ਬੋਲਦਾ ਬੋਲਦਾ ਤੇਰਾ ਬੋਲ ਪ੍ਰਵਾਨ ਹੋ ਜਾਏਗਾ। ਫਿਰ ਤੈਨੂੰ ਪਤਾ ਲੱਗ ਜਾਏਗਾ ਬਿਖ ਕੀ ਹੈ, ਅੰਮ੍ਰਿਤ ਕੀ ਹੈ। ਤਾਂ ਕਾ ਕਿਹਾ ਦਰ ਪ੍ਰਵਾਨ, ਜੇ ਦਰ ਵਾਲੇ ਨੂੰ ਸੇਵੇਗਾ ਤਾਂ ਪ੍ਰਵਾਨ ਹੋਵੇਗਾ। ਜਿਹਦਾ ਦਰ ਹੈ, ਜਿਹਦੇ ਦਰ ਤੇ ਭਗਤ ਰਹਿੰਦੇ ਨੇ, ਉੱਥੇ ਫਿਰ ਬਣੇਗੀ ਤੇਰੀ ਗੱਲ। ਫਿਰ ਬਿਖ ਅੰਮ੍ਰਿਤ ਦੋਏ ਸਮ ਕਰ ਜਾਣ, ਫਿਰ ਬਿਖ ਵਿੱਚ ਅੰਮ੍ਰਿਤ ਪ੍ਰਗਟਿਆ, ਫਿਰ ਮਾਇਆ ਵਿੱਚ ਮਾਧੋ। ਇਹ ਅਵਸਥਾ ਤੇਰੀ ਬਣ ਜਾਏਗੀ। ਬਹੁਰ ਨ ਆਵਣ ਬਾਰ, ਬਾਰ ਬਾਰ ਤੇਰਾ ਆਉਣਾ ਨਹੀਂ ਹੋਵੇਗਾ। ਊਚਾ ਤੇ ਫੁਨ ਨੀਚ ਕਰਤ ਹੈ, ਨੀਚ ਕਰੇ ਸੁਲਤਾਨ। ਉਹ ਐਡਾ ਵੱਡਾ ਹੈ, ਉਹਨੂੰ ਬੋਲ, ਉਹਨੂੰ ਜਪ ਲੈ। ਤੂੰ ਭਾਵੇਂ ਕਿਤਨਾ ਹੀ ਉੱਚਾ ਹੈ ਨਾ, ਉਹ ਨੀਚਾ ਕਰ ਦਿੰਦਾ ਹੈ। ਧਰਤੀ ਤੇ ਆਕਾਸ਼ ਚੜਾਵੇ, ਚੜ੍ਹੈ ਆਕਾਸ਼ ਗਿਰਾਵੇ। ਕਹਿੰਦੇ ਇਹ ਜਿਹਾ ਉਹ ਕੋਈ ਮਨੁੱਖ ਧਰਤੀ ਤੇ ਪਿਆ ਹੋਵੇ, ਕੁਝ ਨਹੀਂ ਹੈਗਾ, ਉਹਨੂੰ ਆਕਾਸ਼ ਜਿੱਡਾ ਉੱਚਾ ਕਰ ਦਿੰਦਾ ਹੈ। ਕੋਈ ਆਕਾਸ਼ ਤੇ ਚੜ੍ਹਿਆ ਹੋਵੇ, ਬਹੁਤ ਉੱਚਾ ਹੋਵੇ, ਆਪਣੇ ਆਪ ਨੂੰ ਕਹਾਉਂਦਾ ਹੋਵੇ, ਜੋ ਅਸਮਾਨ ਨਾ ਮਾਵਈ ਤਿਨ ਨਖ ਨੱਥਾਂ ਪਾਏ। ਐਡਾ ਵੱਡਾ ਹੋਵੇ, ਉਹਨੂੰ ਧਰਤੀ ਤੇ ਪਟਕ ਦਿੰਦਾ ਹੈ। ਕੋਈ ਰਾਜਾ ਹੋਵੇ, ਉਹਨੂੰ ਇੱਕ ਛਿਣ ਵਿੱਚ ਕੰਗਾਲ ਕਰ ਦਿੰਦਾ ਹੈ। ਕੋਈ ਕੰਗਾਲ ਹੋਵੇ, ਉਹਨੂੰ ਰਾਜਾ ਬਣਾ ਦਿੰਦਾ। ਖਿਨ ਮੈਂ ਰਾਉ ਰੰਕ ਕੋ ਕਰਈ, ਰਾਉ ਰੰਕ ਕਰ ਡਾਰੈ ਰੀਤੇ ਭਰੇ ਭਰੇ ਸਖਨਾਵੈ ਇਹ ਤਾ ਕੋ ਵਿਹਾਰ ਹੈ। ਉਹਦਾ ਵਿਹਾਰ ਹੀ ਇਹੀ ਹੈ ਰੋਜ਼। ਜਿਵੇਂ ਆਪਾਂ ਆਪਣਾ ਵਿਹਾਰ ਕਰਦੇ ਹਾਂ ਨਾ, ਕਾਰੋ ਵਿਹਾਰ, ਉਹਦਾ ਵੀ ਬੜਾ ਤਗੜਾ ਵਿਹਾਰ ਹੈ, ਉਹ ਕੰਮ ਹੀ ਇਹੀ ਕਰਦਾ। ਉੱਚਾ ਤੇ ਫੁਨ ਨੀਚ ਕਰਤ ਹੈ, ਨੀਚ ਕਰੇ ਸੁਲਤਾਨ। ਉਹ ਸੁਲਤਾਨ ਐਸਾ ਰਾਜਿਆਂ ਨੂੰ ਹੇਠਾਂ ਗੇਰ ਦਿੰਦਾ, ਉਹ ਐਡਾ ਸੁਲਤਾਨ ਹੈ, ਸੁਲਤਾਨਾਂ ਨੂੰ ਹੇਠਾਂ ਗੇਰ ਦਿੰਦਾ, ਐਡਾ ਵੱਡਾ ਹੈ। ਊਚੋ ਨੀਚ ਕਰੇ ਮੇਰਾ ਗੋਬਿੰਦ, ਨੀਚੋਂ ਊਚ ਕਰੇ ਮੇਰਾ ਗੋਬਿੰਦ, ਕਾਹੂ ਤੇ ਨਾਹੀ ਡਰੈ। ਕਿਸੇ ਰਾਜੇ ਤੋਂ ਡਰਦਾ ਨਹੀਂ ਉਹ, ਕਿਸੇ ਧਨਵਾਨ ਤੋਂ ਡਰਦਾ ਨਹੀਂ ਉਹ, ਕਿਸੇ ਗਿਆਨਵਾਨ ਤੋਂ ਡਰਦਾ ਨਹੀਂ। ਹਾਂ, ਜੇ ਕਿਤੇ ਕੋਈ ਨਾਮਵਾਨ ਹੈ ਉਸਦੇ ਅਧੀਨ ਰਹਿੰਦਾ ਹੈ। ਕਮਾਲ ਹੈ, ਭਗਤ ਹੈ, ਪ੍ਰੇਮੀ ਹੈ ਕੋਈ, ਭਾਉ ਗਤ ਪ੍ਰੇਮ ਦੀ, ਭਾਉ ਅੰਕਿਤ, ਅੰਦਰ ਪਿਆਰ ਹੈ ਉਹਦੇ ਲਈ, ਉਹਦੇ ਅਧੀਨ ਰਹਿੰਦਾ। ਤੂੰ ਭਗਤਾਂ ਕੈ ਵਸ, ਭਗਤਾਂ ਦਾ ਭਗਤਾਂ ਤਾਣ ਤੇਰਾ, ਤੂੰ ਉਹਨਾਂ ਦੇ ਅਧੀਨ ਰਹਿੰਦਾ ਹੈ। ਕਮਾਲ ਦੀ ਗੱਲ। ਤਾਂ ਹੀ ਤਾਂ ਕਿਹਾ ਪਾਤਸ਼ਾਹ ਨੇ, ਪਣਵੰਤ ਨਾਨਕ ਤਿਨ ਕੀ ਸਰਨਾ ਜਿਨ ਤੂੰ ਨਾਹੀ ਵਿਸਰਿਆ। ਹੇ ਮਾਲਕ, ਮੇਰੀ ਬੇਨਤੀ ਹੈ ਤੇਰੇ ਚਰਨਾਂ ਦੇ ਵਿੱਚ, ਰੋਜ਼ ਸੋਦਰ ਵਿੱਚ ਪੜ੍ਹਦੇ ਹੋ ਤੁਸੀਂ, ਮੈਨੂੰ ਉਹਨਾਂ ਦੀ ਸਰਨ ਵਿੱਚ ਰੱਖ ਜਿਨ੍ਹਾਂ ਨੂੰ ਤੂੰ ਭੁੱਲਦਾ ਹੀ ਨਹੀਂ। ਹੁਣ ਤੇਰੀ ਸਰਨ ਤਾਂ ਮੈਨੂੰ ਪਤਾ ਨਹੀਂ ਲੱਗਦਾ ਕਿਤੇ ਹੈ, ਤੇਰਿਆਂ ਦੀ ਸਰਨ ਵਿੱਚ ਆ ਜਾਵਾਂ। ਸੋ ਪਾਤਸ਼ਾਹ ਕਹਿੰਦੇ ਨੇ ਭਾਈ ਉਹ ਐਡਾ ਵੱਡਾ ਹੈ, ਉੱਚਿਆਂ ਨੂੰ ਨੀਚੇ ਕਰ ਦਿੰਦਾ ਹੈ, ਨੀਚਿਆਂ ਨੂੰ ਉੱਚੇ ਕਰ ਦਿੰਦਾ ਹੈ, ਐਡਾ ਵੱਡਾ ਹੈ। ਜਿਨੀ ਜਾਣ ਸੁਜਾਣਿਆ ਜੱਗ ਤੇ ਪੂਰੇ ਪਰਵਾਨ। ਕਹਿੰਦੇ ਜਿਨ੍ਹਾਂ ਨੇ ਇਹ ਗੱਲ ਜਾਣ ਲਈ ਹੈ ਚੰਗੀ ਤਰ੍ਹਾਂ, ਸੁਜਾਨ ਕਹਿੰਦੇ ਨੇ ਚੰਗੀ ਤਰ੍ਹਾਂ ਜਾਣਨ ਵਾਲੇ। ਅੱਗੇ ਸਾਹ ਸੁਜਾਨ ਹੈ ਲੈਸੀ ਵਸਤ ਸਿਆਣ, ਸੁਜਾਨ ਚੰਗੀ ਤਰ੍ਹਾਂ ਜਾਣਨ ਵਾਲਾ। ਜਿਨ੍ਹਾਂ ਨੇ ਇਹ ਜਾਣ ਲਿਆ, ਜਿਨ੍ਹਾਂ ਨੂੰ ਗੁਰੂ ਨੇ ਸਮਝਾ ਦਿੱਤਾ ਹੈ ਕਿ ਉਹ ਇਹੋ ਜਿਹਾ ਹੈ ਮਾਲਕ, ਉਸ ਤੋਂ ਹਮੇਸ਼ਾ ਥਰ ਹਰ ਕੰਪੈ ਬਾਲਾ ਜੀਓ, ਕਿਆ ਜਾਣਾ ਕਿਆ ਕਰਸੀ ਪੀਓ। ਜਿਨ੍ਹਾਂ ਨੇ ਇਹ ਜਾਣ ਲਿਆ ਵੀ ਮੇਰਾ ਮਾਲਕ ਬਹੁਤ ਵੱਡਾ ਹੈ, ਉਸ ਤੋਂ ਹੈ ਮਾਲਕ ਹੈ ਸਾਡਾ, ਹੈ ਸਾਡਾ ਪਤੀ ਹੈ, ਹੈ ਸਾਡਾ ਪਿਤਾ ਹੈ, ਪਰ ਉਹ ਇਤਨਾ ਵੱਡਾ ਹੈ, ਬਿਓ ਪੂਛ ਨਾ ਮਸਲ ਧਰੈ, ਜੋ ਕਿਛ ਕਰਨਾ ਸੋ ਆਪੇ ਕਰੈ। ਫਿਰ ਉਹ ਡਰਦੇ ਨੇ ਉਸ ਤੋਂ, ਭੈ ਵਿੱਚ ਰਹਿੰਦੇ ਨੇ। ਉਹੀ ਸੰਸਾਰ ਦੇ ਉੱਤੇ ਆਏ ਹੋਏ ਪਰਵਾਨ ਨੇ, ਬਾਕੀ ਪਰਵਾਨ ਕੋਈ ਨਹੀਂ ਜਿਹਨੇ ਉਹਨੂੰ ਜਾਣਿਆ।
ਜਿਨੀ ਜਾਣ ਸੁਜਾਣਿਆ, ਜਿਨ੍ਹਾਂ ਨੇ ਜਾਣ ਲਿਆ, ਸਹਿਜੇ ਹੀ ਜਾਣ ਪਛਾਣਿਆ, ਨਾਨਕ ਨਾਮ ਮਿਲੈ ਮਨ ਮਾਨਿਆ। ਉਹਨੂੰ ਜਾਣਨਾ ਹੈ ਵੀ ਸਾਡੇ ਅੰਦਰ ਬੈਠਾ ਹੋਇਆ, ਮਹਿਲ ਮੈਂ ਬੈਠੇ ਅਗਮ ਅਪਾਰ। ਉਹ ਜਾਣ ਕੇ ਫਿਰ ਉਹਦੀ ਪ੍ਰਾਪਤੀ ਵੀ ਹੋ ਜਾਂਦੀ, ਉਹਦੇ ਨਾਲ ਮੇਲ ਹੋ ਜਾਂਦਾ ਹੈ। ਕਦੋਂ ਹੁੰਦਾ ਇਹ ਕੰਮ? ਗੁਰੂ ਹੀ ਕਰਾਉਂਦਾ, ਹੋਰ ਨਹੀਂ ਕਿਸੇ ਨੇ ਕਰਾਉਣਾ। ਗੁਰੂ ਤੋਂ ਬਿਨਾਂ ਇਹ ਕੰਮ ਕੋਈ ਨਹੀਂ ਕਰਾ ਸਕਦਾ ਸਾਧ ਸੰਗਤ ਜੀ, ਹੋਰ ਕੋਈ ਨਹੀਂ ਇਸ ਨੂੰ ਇੱਥੇ ਤੱਕ ਲਿਜਾਣ ਵਾਲਾ। ਹਾਂ, ਕੋਈ ਹੋਵੇ ਗੁਰੂ ਨਾਲ ਮਿਲਿਆ, ਉਹ ਵੀ ਕਰ ਸਕਦਾ, ਐਸੀ ਗੱਲ ਨਹੀਂ ਹੈ। ਸੋ ਮੇਰੇ ਪਾਤਸ਼ਾਹ ਕਹਿੰਦੇ, ਭਾਈ ਤਾਂ ਕੋ ਸਮਝਾਵਣ ਜਾਈਏ ਜੇ ਕੋ ਭੁੱਲਾ ਹੋਈ। ਭਾਈ ਕੋਈ ਭੁੱਲਦਾ ਨਹੀਂ ਹੈ ਇੱਥੇ। ਉਹ ਐਸਾ ਤੈਂ ਜਗ ਭਰਮ ਲਾਇਆ, ਕੈਸੇ ਬੁਝੈ ਜੇ ਨਹਿ ਬੁਝਾਇਆ। ਇਹ ਜੋ ਜੋ ਜੋਨੀ ਆਇਓ ਸੋਈ ਸੋਈ ਉਰਝਾਇਓ, ਆਪ ਭੁਲਾਉਂਦਾ। ਇਹ ਮਾਇਆ ਭੁਲਾਣ ਲਈ ਰੱਖੀ ਹੈ ਉਹਨੇ, ਤੇ ਗੁਰੂ ਸਮਝਾਉਣ ਲਈ ਰੱਖਿਆ। ਬਰਾਬਰ ਹੈ ਕੰਮ। ਇਸੇ ਕਰਕੇ ਉਹਨੂੰ ਦੋਸ਼ ਨਹੀਂ ਲੱਗਦਾ। ਆਪਾਂ ਕਹਿ ਦਿੰਦੇ ਹਾਂ ਕਈ ਵਾਰ ਜੇ ਉਹਨੇ ਭੁਲਾਇਆ ਹੋਇਆ, ਕਿਉਂਕਿ ਉਹ ਜਣਾ ਵੀ ਤਾਂ ਰਿਹਾ, ਉੱਥੇ ਦੋਸ਼ ਆ ਜਾਂਦਾ ਸਾਡੇ ਤੇ, ਉੱਥੇ ਦੋਸ਼ ਆ ਜਾ। ਦੋਸ਼ ਤਾਂ ਹੋਰ ਕੀ, ਸਤਿਗੁਰੂ ਤੇ ਕਹਿੰਦਾ ਸੰਖ ਕਹੇ ਸਿਰ ਭਾਰ ਹੋਏ, ਫਿਰ ਵੀ ਭਾਰ ਹੈ ਸਿਰ ਤੇ, ਤੇ ਨਿਰਭਾਰ ਕਰਦਾ ਹੈ ਆਪ, ਨਿਰਭਾਰ ਵੀ ਆਪ ਕਰਦਾ ਹੈ। ਤਾਂ ਕੋ ਸਮਝਾਵਣ ਜਾਈਏ। ਹੁਣ ਮੇਰੇ ਵਰਗੇ ਸਮਝਾਈ ਜਾਂਦੇ ਨੇ ਦੂਜਿਆਂ ਨੂੰ, ਕਿਵੇਂ ਸਮਝਣਗੇ? ਕੂ ਕਹਿੰਦੇ ਆ ਚੇ ਕਹਿੰਦੇ ਆ ਬੱਤੀ ਦਿੰਦੇ ਆ ਨਿਤ, ਜੋ ਸ਼ੈਤਾਨ ਵਝਾਇਆ ਸੇ ਕਿਉ ਫੇਰੈ ਚਿੱਤ। ਮੇਰੇ ਵਰਗੇ ਕਹੀ ਜਾਂਦੇ ਨੇ ਵੀ ਮੇਰੇ ਪਰਿਵਾਰ ਦੇ ਵਧੀਆ ਹੋਣ, ਮੇਰੇ ਮਿੱਤਰ ਵਧੀਆ ਹੋਣ, ਜ਼ੋਰ ਲਾਈ ਜਾਂਦਾ ਮੈਂ ਐਵੇਂ, ਮੇਰੇ ਸਤਸੰਗੀ ਵਧੀਆ ਹੋਣ, ਕਿਵੇਂ ਹੋ ਸਕਦੇ ਨੇ ਜੇ ਉਹਨੇ ਭੁਲਾਇਆ ਹੋਇਆ ਹੈ? ਚਲੋ ਹੋਰਾਂ ਦੀ ਕੀ ਗੱਲ ਹੈ, ਮੈਨੂੰ ਹੀ ਭੁਲਾ ਦੇਵੇ ਉਹ, ਕਿਵੇਂ ਯਾਦ ਕਰਾਂਗਾ ਮੈਂ? ਨਹੀਂ, ਉਹਦੀ ਕਲਾ ਹੈ, ਉਹ ਤੋਂ ਬਿਨਾਂ ਕਿਸੇ ਨੂੰ ਨਹੀਂ ਮਿਲਦਾ। ਫਿਰ ਉਹ ਆਪ ਹੀ ਗੁਰੂ ਮਿਲਾਉਂਦਾ ਹੈ, ਆਪ ਹੀ ਸੰਤ ਮਿਲਾਉਂਦਾ ਹੈ, ਆਪ ਹੀ ਸੰਤ ਬਣਦਾ ਹੈ, ਆਪ ਹੀ ਭੁੱਲਦਾ ਹੈ, ਆਪ ਹੀ ਸਾਰਾ ਕੁਝ। ਕਿਸ ਨੂੰ ਕਹੀਐ ਨਾਨਕਾ, ਸਭ ਕਿਛ ਆਪੇ ਆਪ। ਉੱਥੇ ਇੱਥੇ ਆਨੰਦ ਆਉਂਦਾ ਹੈ। ਫਿਰ ਆਨੰਦ ਵਿੱਚ ਰਹਿੰਦਾ, ਕੁਛ ਨਹੀਂ ਉੱਥੇ। ਫਿਰ ਪਾਤਸ਼ਾਹ ਕਹਿੰਦੇ ਨੇ ਤਾਂ ਕੋ ਸਮਝਾਵਣ ਜਾਈਏ, ਜਿਹੜੇ ਮੇਰੇ ਵਰਗੇ ਉਲਝੇ ਫਿਰਦੇ ਨੇ, ਦੂਜਿਆਂ ਨੂੰ ਸਮਝਾਉਂਦੇ ਨੇ, ਰੋਜ਼ ਉੱਠ ਕੇ ਕਈ ਕਈ ਵਾਰ ਸਮਝਾਉਂਦੇ ਨੇ। ਤਾਂ ਕੋ ਸਮਝਾਵਣ ਜਾਈਏ ਜੇ ਕੋ ਭੁੱਲਾ ਹੋਈ, ਆਪੇ ਖੇਲ ਕਰੈ ਸਭ ਕਰਤਾ, ਐਸਾ ਬੁਝੈ ਕੋਈ। ਕੋਈ ਵਿਰਲਾ ਹੀ ਮਨੁੱਖ ਹੈ ਜਿਹੜਾ ਇਸ ਚੀਜ਼ ਨੂੰ ਸਮਝਦਾ ਹੈ ਵੀ ਖੇਲ ਕਰਿਆ, ਖੇਲ ਇਹਨੂੰ ਸੱਚ ਸਮਝ ਗਏ ਆ ਵੀ ਸਾਡਾ ਘਰ ਖੇਲ ਹੈ, ਸਾਡਾ ਪਰਿਵਾਰ ਖੇਲ ਹੈ, ਸਾਡਾ ਧਰਮ ਖੇਲ ਹੈ। ਸਮਝਦਾ ਕੋਈ?
ਖੇਲ ਹੈ ਜੀ, ਜਿਸ ਦਿਨ ਖੇਲ ਸਮਝ ਗਿਆ, ਬਣ ਗਿਆ ਬਸ। ਭਾਈ ਸਾਹਿਬ ਹਸਪੀਟਲ 'ਚ ਸਨ, ਮੈਂ ਕਿਹਾ ਖੇਲ ਹੈ ਭਾਈ ਹੋ ਰਿਹਾ। ਉਹ ਘੜੀ ਅਜੇ ਅਸੀਂ ਅਰਦਾਸਾਂ ਬੇਨਤੀਆਂ ਹੀ ਕਰਦੇ ਰਹੇ, ਉਹਦੇ ਖੇਲ 'ਚ ਬਾਹਰ। ਮੈਂ ਕਿਹਾ ਭਾਈ ਇਹ ਜਿਹਦੇ ਮੈਂ ਤਾਂ ਇਤਵਾਰ ਮੇਰੇ ਤੇ ਨਹੀਂ ਕਰੇਗਾ ਕੋਈ। ਖੇਲ ਐਸਾ ਹੈ, ਉਹਦੇ ਖਿਨ ਖਿਨ ਖੇਲ ਬਦਲਦਾ ਹੈ, ਖਿਨ ਖਿਨ ਖੇਲ। ਪਰ ਅਸੀਂ ਖੇਲ ਨਹੀਂ, ਉਹਨੂੰ ਸੱਚ ਸਮਝ ਲੈਂਦੇ ਹਾਂ। ਆਪੇ ਖੇਲ, ਇਹ ਸਭ ਕੁਝ ਆਵਣ ਜਾਣ ਇੱਕ ਖੇਲ ਬਣਾਇਆ। ਕਿਹੜਾ ਸਮਝਦਾ ਹੈ ਖੇਲ? ਜਦੋਂ ਜੰਮਦਾ ਹੈ ਬੱਚਾ ਖੇਲ ਹੈ, ਉਹ ਵੱਜਦੇ ਨੇ ਢੋਲ ਨਗਾਰੇ ਪਟਾਕੇ। ਜਦੋਂ ਜਾਂਦਾ ਹੈ ਖੇਲ ਹੈ, ਆਵਣ ਜਾਣ ਇੱਕ ਖੇਲ ਬਣਾਇਆ। ਕਿਹੜਾ ਸਮਝਦਾ ਹੈ ਖੇਲ? ਕੋਈ ਵਿਰਲਾ ਹੋਵੇਗਾ, ਫਿਰ ਉਹਨੂੰ ਦੁੱਖ ਵੀ ਕੋਈ ਨਹੀਂ ਹੁੰਦਾ ਜੇ ਖੇਲ ਨੂੰ ਸਮਝਦਾ। ਇਹ ਖੇਲ ਹੈ, ਸਭ ਉਹਦਾ ਖੇਲ ਹੈ। ਉਹ ਖੇਲ ਰਿਹਾ, ਉਹਨੂੰ ਸਵਾਦ ਆ ਰਿਹਾ, ਉਹਨੂੰ ਰਸ ਆ ਰਿਹਾ, ਕਿਸੇ ਨੂੰ ਲਿਜਾਣ ਵਿੱਚ, ਕਿਸੇ ਨੂੰ ਭੇਜਣ ਵਿੱਚ, ਕਿਸੇ ਨੂੰ ਭੁਲਾਉਣ ਵਿੱਚ, ਕਿਸੇ ਨੂੰ ਯਾਦ ਕਰਾਉਣ ਵਿੱਚ ਉਹਨੂੰ ਸਵਾਦ ਆ ਰਿਹਾ, ਉਹ ਰਸ ਲੈ ਰਿਹਾ ਆਪਣਾ। ਆਨੰਦ ਕਰੇ ਆਨੰਦ ਆਨੰਦੀ ਮੇਰਾ, ਉਹ ਤਾਂ ਹਰ ਵਕਤ ਆਨੰਦ ਵਿੱਚ ਹੈ। ਆਪਾਂ ਹੋਈ ਜਾਂਦੇ ਆ ਔਖੇ ਸੌਖੇ। ਕਿਉਂ? ਕਿਉਂਕਿ ਐਸਾ ਬੁੱਝੈ ਕੋਈ ਅਜੇ ਸਮਝੇ ਨਹੀਂ ਉਹਦੇ ਖੇਲ ਨੂੰ। ਫਿਰ ਖੇਲ ਵਿੱਚੋਂ ਕੁਝ ਆਵੇ ਕੁਝ ਜਾਵੇ, ਐਵੇਂ ਹੀ ਔਖਾ ਜਿਹਾ ਹੋਈ ਫਿਰ ਜਾਂਦਾ। ਕਰਨਾ ਉਸਨੇ ਕੀਤਾ ਜਸੋ ਹੋਵੇ, ਪਾਪਾਂ ਮਲੋਂ ਧੋਵੇ। ਇੱਕ ਮਿੰਟ ਵਿੱਚ ਧੋ ਦੇਣੀ ਸਾਰੀਆਂ ਸਾਡੀ। ਸੋ ਸਿਮਰੋ ਪ੍ਰਧਾਨ ਜੀ, ਉਹਨੂੰ ਯਾਦ ਕਰ ਲੈ ਜੀ ਕਰ ਸਕਦਾ ਹੈ। ਐਸਾ ਬੁਝੈ ਕੋਈ ਨਾਉ ਪ੍ਰਭਾਤੈ ਸ਼ਬਦ ਧਿਆਈਐ ਛੋਡੋ ਦੁਨੀ ਪ੍ਰੀਤਾ। ਇਹ ਖੇਲ ਕਹਿੰਦੇ ਨਾਉ ਪ੍ਰਭਾਤੈ ਸਵੇਰ ਸੁਬਹ ਸੋ ਬਾਹੀ ਸਾਲਾਹੀ, ਜਿਨੀ ਧਿਆਇਆ ਇੱਕ ਮਨ ਸੇਈ ਪੂਰੇ ਸ਼ਾਹ। ਵਕਤ ਹੈ ਉੱਪਰ ਲੜੋ ਪ੍ਰਭਾਤੈ, ਇਹਦੀ ਕੋਈ ਸੀਮਾ ਨਹੀਂ ਹੈ। ਰਾਗ ਪ੍ਰਭਾਤੀ ਪ੍ਰਭਾਤੀ ਪਰਭਾਤੀ ਕਹਿੰਦੇ ਉਸ ਵਕਤ ਤੇ ਉੱਠ ਕੇ ਨਾਉ ਧਿਆ ਕਿਵੇਂ? ਸ਼ਬਦ ਰਾਹੀਂ ਸ਼ਬਦ ਧਿਆਈਐ, ਨਾਮ ਧਿਆ ਗੁਰੂ ਰਾਹੀਂ, ਗੁਰਮੁਖ ਗੁਰੂ ਅਨੁਸਾਰੀ ਹੋ ਕੇ। ਗੁਰਮੁਖ ਧਿਆਵੈ ਸੇ ਫਲ ਪਾਵੈ ਸੇਈ ਸੁੱਚੇ, ਗੁਰਮੁਖ ਧਿਆਵੈ ਸੇ ਅੰਮ੍ਰਿਤ ਪਾਵੈ ਸੇਈ ਸੁੱਚੇ ਹੋਈ। ਗੁਰਮੁਖ ਗੁਰੂ ਅਨੁਸਾਰੀ ਹੋ ਕੇ ਪੜ੍ਹਦੇ ਹੋ ਨਾ ਸ਼ਬਦ, ਖਾਣਾ ਪੀਣਾ ਹੱਸਣਾ ਸੌਣਾ ਵਿਸਰ ਗਿਆ ਹੈ ਮਰਨਾ, ਮਲਹਾਰ ਰਾਗ ਦਾ ਪਹਿਲਾ ਹੀ ਸ਼ਬਦ ਹੈ। ਉਹਦੇ ਵਿੱਚ ਗੁਰਮੁਖ ਧਿਆਵੇਂ, ਜਿਹੜੇ ਗੁਰੂ ਅਨੁਸਾਰੀ ਹੋ ਕੇ ਧਿਆਉਂਦੇ ਨੇ, ਸੇ ਅੰਮ੍ਰਿਤ ਪਾਵੈ, ਅੰਦਰੋਂ ਅੰਮ੍ਰਿਤ ਕੱਢ ਲੈਂਦੇ ਨੇ।
ਸੇਈ ਸੁੱਚੇ ਹੋਈ, ਉਹੀ ਸੁੱਚੇ ਨੇ, ਬਾਕੀ ਜਿੰਨੇ ਮਰਜ਼ੀ ਅਸੀਂ ਨਹਾਈ ਜਾਈਏ ਸੁੱਚੇ ਨਹੀਂ ਹੁੰਦੇ। ਸ਼ਬਦ ਧਿਆਈਐ ਛੋਡੋ ਦੁਨੀ ਪ੍ਰੀਤਾ, ਦੁਨੀ ਮਾਇਆ, ਦੁਨੀਆ ਆਪਾਂ ਕਹਿੰਦੇ ਆ ਦੁਨੀਆ, ਇਹ ਜੋ ਦੁਨੀਆ ਸ਼ਹਿਰ ਮੇਲਾ, ਬਹੁਵਚਨ ਹੈ ਦੁਨੀਆ, ਦੁਨੀ ਮਾਇਆ। ਸਾਰਾ ਧਰਮ ਨਾਮ ਸਾਡਾ ਦੁਨੀ ਕਰਕੇ ਖਤਮ ਹੋ ਜਾਂਦਾ। ਦੀਨ ਗਵਾਇਆ ਦੁਨੀ ਸਿਉ, ਦੁਨੀ ਨਾ ਚਾਲੀ ਸਾਥ, ਦੁਨੀ ਖੇਲ ਹੈ ਉਹਦਾ। ਜਿਹਨੂੰ ਛੋਡੋ ਦੁਨੀ ਪ੍ਰੀਤਾ, ਦੁਨੀ ਦੀ ਪ੍ਰੀਤ ਛੱਡਣੀ, ਦੁਨੀਆ ਨਹੀਂ ਛੱਡਣੀ, ਦੁਨੀ ਨਹੀਂ ਛੱਡਣੀ, ਮਾਇਆ ਨਹੀਂ ਛੱਡਣੀ, ਮਾਇਆ ਦਾ ਪਿਆਰ ਮੋਹ ਛੱਡਣਾ ਹੈ। ਫਿਰ ਜੇ ਦੁਨੀ ਹੈ ਨਹੀਂ ਸਾਡੀ, ਹੋਈ ਜਾਏ, ਜਾਈ ਜਾਏ, ਆਈ ਜਾਏ, ਸਾਨੂੰ ਕੀ ਹੈ। ਪਾਤਸ਼ਾਹ ਕਹਿੰਦੇ ਨੇ ਛੋਡੋ ਦੁਨੀ ਪ੍ਰੀਤਾ, ਜੇ ਦੁਨੀ ਦੀ ਪ੍ਰੀਤ ਹੈ ਦੀਨ ਵਿੱਚ ਨਹੀਂ ਮਨ ਲੱਗੇਗਾ। ਤਾਂ ਹੀ ਤਾਂ ਲੱਗਦਾ ਨਹੀਂ, ਬਾਣੀ ਵਿੱਚ ਨਹੀਂ ਮਨ ਟਿਕਦਾ, ਨਾਮ ਵਿੱਚ ਨਹੀਂ ਟਿਕਦਾ, ਬਾਕੀ ਤਾਂ ਸਾਰੇ ਕਿਤੇ ਮੌਜਾਂ ਮਾਰ ਰਿਹਾ ਮਨ, ਨਾਮ ਬਾਣੀ ਵਿੱਚ ਨਹੀਂ ਲੱਗਦਾ। ਪਾਣੀ ਨੇ ਸਾਡੇ ਸਰੀਰ ਨੂੰ ਧੋਣਾ ਹੈ, ਬਾਣੀ ਨੇ ਸਾਡੇ ਮਨ ਨੂੰ ਧੋਣਾ ਹੈ ਅੰਦਰ ਦੇ। ਛੋਡੋ ਦੁਨੀ ਪ੍ਰੀਤਾ ਪਣਵੰਤ ਨਾਨਕ ਦਾਸਨ ਦਾਸਾ ਜਗ ਹਾਰਿਆ ਤਿਨ ਜੀਤਾ। ਸਤਿਗੁਰੂ ਜੀ ਬੇਨਤੀ ਕਰਕੇ ਕਹਿ ਰਹੇ ਨੇ ਗੁਰੂ ਨਾਨਕ ਦੇਵ ਜੀ, ਪਣਵੰਤ ਨਾਨਕ ਬੇਨਤੀ ਕਰਤਾ, ਮੈਂ ਉਹਨਾਂ ਦਾਸਾਂ ਦਾ ਦਾਸ ਹਾਂ ਜਿਹੜੇ ਇਹ ਸਮਝ ਗਏ ਨੇ। ਉਹਨਾਂ ਦੇ ਦਾਸਾਂ ਦਾ, ਉਹਨਾਂ ਦਾ ਨਹੀਂ ਸਿੱਧਾ, ਕਿਉਂਕਿ ਉਹਨਾਂ ਤੱਕ ਵੀ ਸਿੱਧਾ ਪਹੁੰਚਣਾ ਔਖਾ ਹੈ। ਜਿਵੇਂ ਹੁਣ ਮੇਰੇ ਵਰਗਾ ਮਨੁੱਖ ਮੁੱਖ ਮੰਤਰੀ ਤੱਕ ਪਹੁੰਚੇ, ਕਦੇ ਨਹੀਂ ਜਾਣ ਦੇਣਗੇ। ਕੋਈ ਅੱਗੇ ਹੋਵੇ ਉਸ ਤੱਕ ਜਾਣ ਵਾਲਾ। ਦਾਸਨ ਦਾਸਾ ਗੁਰਬਾਣੀ ਵਿੱਚ ਬਹੁਤ ਹੈ, ਦਾਸਨ ਦਾਸ ਦਾਸ ਪਗ ਚਾਟੈ, ਤਿੰਨ ਤਿੰਨ ਵਾਰੀ ਹੈ। ਸੰਤ ਜਨਾਂ ਕਾ ਛੋਰਾ, ਉਹਦਾ ਸੇਵਾਦਾਰ ਹੋਵੇ, ਤਿਸ ਚਰਨੀ ਲਾਗ। ਮੈਂ ਦਾਸਾਂ ਦਾ ਦਾਸ ਹਾਂ। ਕਿਹਨਾਂ ਦਾ? ਕਹਿੰਦੇ ਜਿਹੜੇ ਤੈਨੂੰ ਸਮਝ ਗਏ ਨੇ, ਤੈਨੂੰ ਜਾਣ ਗਏ ਨੇ, ਜਿਨ੍ਹਾਂ ਦੇ ਅੰਦਰ ਤੂੰ ਵਸ ਗਿਆ। ਤੇ ਨਰ ਵਿਰਲੇ ਜਾਣੀਐ ਜਿਨ ਅੰਤਰ ਗਿਆਨ ਮੁਰਾਰ ਉਹ, ਜਗ ਮੈਂ ਉੱਤਮ ਕਾਢੀਐ ਵਿਰਲੇ ਕੇਈ ਕੇ ਉਹ। ਉਹਨਾਂ ਦਾ ਦਾਸ ਹਾਂ, ਪਰਮਾਤਮਾ ਦਾ ਦਾਸ, ਗੁਰੂ ਦਾ ਦਾਸ, ਸੰਤ ਦਾ ਦਾਸ, ਬਸ ਹੋਰ ਦਾ ਨਹੀਂ। ਕਹਿੰਦੇ ਦਾਸਨ ਦਾਸਾ, ਉਹਨਾਂ ਦੇ ਦਾਸਾਂ ਦਾ ਦਾਸ ਹਾਂ ਤੇ ਉਹਨਾਂ ਨੇ ਹੀ ਜੱਗ ਜਿੱਤਿਆ ਹੈ। ਜਾਂ ਤਾਂ ਪਰਮੇਸ਼ਰ ਦੇ ਪਿਆਰਿਆਂ ਨੇ ਜਿੱਤਿਆ, ਜਾਂ ਉਹਨਾਂ ਦੇ ਦਾਸਿਆਂ ਨੇ ਜਿੱਤਿਆ, ਜਾਂ ਉਹਨਾਂ ਦਾ ਦਾਸ ਬਣਦਾ ਉਹ ਜਿੱਤਦੇ ਨੇ, ਬਾਕੀ ਸਭ ਹਾਰਨ ਵਾਲੇ। ਪਾਤਸ਼ਾਹ ਕਹਿੰਦੇ ਨੇ ਜੱਗ ਹਾਰਿਆ, ਸੰਸਾਰ ਹਾਰ ਗਿਆ ਹੈ। ਜਿੱਤਦਾ ਕਿਵੇਂ ਹੈ? ਨਾਮ ਧਿਆਇਨ ਸਾਜਨਾ ਜਨਮ ਪਦਾਰਥ ਜੀਤ।
ਬਾਕੀ ਸਭ ਜੱਗ ਹਾਰ ਕੇ ਜਾ ਰਿਹਾ ਇੱਥੇ, ਕਿਉਂਕਿ ਜਦੋਂ ਤੱਕ ਅਸੀਂ ਜੱਗ ਵਿੱਚ ਰਹਿੰਦੇ ਹਾਂ ਮਨ ਖੋਟਾ ਰਹਿੰਦਾ ਹੈ। ਜਗ ਖੋਟੋ ਸਚ ਨਿਰਮਲੋ ਗੁਰ ਸ਼ਬਦੀ ਵਿਚਾਰ। ਜੱਗ ਹਾਰਿਆ, ਜੱਗ ਦੇ ਵਿੱਚ ਹਾਰ ਕੇ ਜਾਂਦਾ ਹੈ। ਤਿਨ ਜਿੱਤਾ, ਇਹ ਇੱਥੇ ਵਿਸਰਾਮ ਕਈ ਆਉਣੇ ਨੇ, ਅਰਧ ਵਿਸਰਾਮ, ਤਾਂ ਸਮਝ ਆਏਗੀ। ਉਹ ਜਿੱਤ ਕੇ ਗਏ ਨੇ ਇੱਥੇ, ਬਾਕੀ ਆਪਾਂ ਹਾਰ ਕੇ ਜਾ ਰਹੇ ਹਾਂ। ਮਾਇਆ ਵਿੱਚ, ਦੁਨੀ ਵਿੱਚ ਜਿਤਨਾ ਮਨ ਰਹੇਗਾ ਉਤਨਾ ਹਾਰਿਆ ਹੋਇਆ ਹੈ, ਜਿਤਨਾ ਨਿਕਲ ਗਿਆ ਹੈ ਉਤਨਾ ਜਿੱਤ ਜਾਂਦਾ ਹੈ। ਸਤਿਗੁਰੂ ਜੀ ਰਹਿਮਤ ਕਰਨ, ਹੋਈ ਭੁੱਲ ਚੁੱਕ ਦੀ ਖਿਮਾ ਬਖਸ਼ਣਾ ਜੀ, ਆਸੀਸ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।